ਮੌਜੂਦਾ ਪੰਜਾਬ ਸਰਕਾਰ ਵੱਲੋਂ ਜਿਹੜੀ ਸਟੇਟ ਲੈਵਲ ਤੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਉਸੇ ਲੜੀ ਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਸਾਡੇ ਸ਼੍ਰੀ ਅਜੇ ਗਾਂਧੀ ਆਈਪੀਐਸ, ਐਸਐਸਪੀ ਮੋਗਾ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਨਾਲ ਜ਼ਿਲ੍ਹਾ ਮੋਗਾ ਦੇ ਵਿੱਚ ਜਿਹੜੀ ਵੀ ਨਸ਼ੇ ਦੀ ਕੋਈ ਵੀ ਤਸਕਰੀ ਹੋ ਰਹੀ ਹੈ ਜਾਂ ਕੋਈ ਵਿਕਰੀ ਕਰ ਰਿਹਾ ਹੈ, ਉਹਨਾਂ ਦੇ ਖਿਲਾਫ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਇੱਕ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਕਾਫੀ ਜ਼ਿਲ੍ਹਾ ਮੋਗਾ ਵੱਲੋਂ ਰਿਕਵਰੀਆਂ ਕੀਤੀਆਂ ਗਈਆਂ। ਇਸੇ ਲੜੀ ਦੇ ਤਹਿਤ ਕੱਲ੍ਹ ਮਿਤੀ 28 ਜੁਲਾਈ 2025 ਨੂੰ ਸਾਡੇ ਇੱਥੇ ਕਿੱਲੀ ਚਾਹਲ ਤੋਂ ਚੂਹੜਚੱਕ ਵੱਲ ਜਾਂਦੇ ਇੱਕ ਫਾਟਕਾਂ ਲਾਗੇ ਸਾਨੂੰ ਇੱਕ ਸੀਕਰੇਟ ਇਨਫੋਰਮੇਸ਼ਨ ਸਾਡੀ ਸੀਆਈਏ ਟੀਮ ਮੋਗਾ ਨੂੰ ਮਿਲੀ ਕਿ ਇੱਥੇ ਇੱਕ ਵਿਅਕਤੀ ਜਿਹਦੇ ਕੋਲ ਇੱਕ ਨਸ਼ੀਲਾ ਪਦਾਰਥ ਹੋ ਸਕਦਾ ਹੈ, ਉਹਦੀ ਛਾਣਬੀਨ ਕੀਤੀ ਜਾਵੇ। ਜਦੋਂ ਸਾਡੀ ਮੌਕੇ ਤੇ ਸੀਆਈਏ ਟੀਮ ਪਹੁੰਚੀ ਤੇ ਉੱਥੇ ਇੱਕ ਵਿਅਕਤੀ ਜਿਹਦਾ ਨਾਂ ਰਾਹੁਲ ਉਰਫ ਡੱਗਾ, ਇਹ ਵਿਅਕਤੀ ਉੱਥੇ ਖੜ੍ਹਾ ਬੁਲਟ ਮੋਟਰਸਾਈਕਲ ਤੇ ਖੜ੍ਹਾ ਸੀ। ਜਦੋਂ ਇਹਦੀ ਸਰਚ ਕੀਤੀ ਗਈ ਤੇ ਇਹਨੇ ਇੱਕ ਪਿੱਠ ਤੇ ਇੱਕ ਬੈਗ ਸੀ, ਉਹ ਬੈਗ ਦੀ ਜਦੋਂ ਤਲਾਸ਼ੀ ਲਈ ਤੇ ਉਹਦੇ ਵਿੱਚੋਂ ਤਕਰੀਬਨ 1 ਕਿਲੋਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ, ਜਿਹੜੀ ਬਹੁਤ ਹੀ ਇੱਕ ਵੱਡੀ ਉਪਲਬਧੀ ਹੈ ਮੋਗਾ ਪੁਲਿਸ ਵੱਲੋਂ।